ਸੱਚਮੁੱਚ ਹੈਗੀ ਆ, ਵੈਸੇ ਹੈ ਨਹੀਂ। ਤੇ ਜੇ ਸੱਚਮੁੱਚ ਹੈਗੀ 8% ਤਾਂ ਤੇਰੇ ਮੁਲਾਜ਼ਮਾਂ ਦੀ ਇਨਕਰੀਮੈਂਟ ਕਿਉਂ 3% ਤੋਂ ਵੀ ਘੱਟ ਹੈ? ਇਹ ਯੋਗਦਾਨ ਮੁਲਾਜ਼ਮਾਂ ਦਾ ਆ। ਮੇਨ ਸਾਡੀ ਵੀ ਇਨਕਰੀਮੈਂਟ ਉਨੀ ਹੋਣੀ ਚਾਹੀਦੀ ਆ ਜਿੰਨੀ ਦੇਸ਼ ਦੀ ਵਿਕਾਸ ਦੀ ਦਰ ਹੋਵੇ। ਪਰ ਦੇਸ਼ ਦੀ ਵਿਕਾਸ ਦੀ ਜਿਹੜੀ ਦਰ ਆ ਨਾ, ਉਹ ਝੂਠੀ ਆ। ਝੂਠੀ ਕਿੱਦਾਂ ਆ? ਮੈਂ ਇੱਕ ਦਿਨ ਅੰਕੜੇ ਪੜ੍ਹਦਾ ਸੀ।
ਇੱਕ ਗੱਲ ਸੰਖੇਪ ਚ ਬਹੁਤ ਇਹ ਹੈ ਵੀ ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ। ਅਸੀਂ ਕੋਈ ਠੇਕਾ ਨਹੀਂ ਲੈ ਰੱਖਿਆ ਕਿ ਹਰੇਕ ਸਰਕਾਰ ਦਾ, ਉਹਦੇ ਕੰਮ ਦਾ ਵਿਰੋਧ ਕਰਨਾ। ਅਸੀਂ ਸਿਰਫ ਆਪਣੀ ਲੋੜ ਦੱਸਦੇ ਹਾਂ, ਭਾਈ ਤੁਸੀਂ ਬਹੁਤ ਚੰਗੇ ਆ, ਤੁਸੀਂ ਲੋਕਾਂ ਦੁਆਰਾ ਚੁਣ ਕੇ ਆਏ ਆ, ਪਰ ਸਾਡੀ ਵੀ ਬੇਨਤੀ ਸੁਣੋ। ਪਰ ਇਸ ਦੇ ਬਾਵਜੂਦ ਜਿਨ੍ਹਾਂ ਹਾਲਾਤਾਂ 'ਚ ਅਸੀਂ ਵੱਸਦੇ ਹਾਂ, ਮੈਂ ਇਸ ਮਿੱਟੀ ਦਾ, ਇਸ ਦੇਸ਼ ਦਾ ਸਤਿਕਾਰ ਕਰਦਾ ਹਾਂ ਤੇ ਗੱਲ ਕਹਿਣ ਲਈ ਮਜਬੂਰ ਵੀ ਹਾਂ। ਉਹ ਹੈ, ਫਖਰ ਹੈ ਸਾਨੂੰ ਦੇਸ਼ ਦੀ ਧਰਤੀ, ਫਖਰ ਹੈ ਸਾਨੂੰ ਦੇਸ਼ ਦੀ ਧਰਤੀ, ਗੁਰ ਪੀਰਾਂ ਦੀ ਛੋਹ ਪਾਈ ਹੈ। ਫਖਰ ਹੈ ਸਾਨੂੰ ਦੇਸ਼ ਦੀ ਧਰਤੀ, ਗੁਰ ਪੀਰਾਂ ਦੀ ਛੋਹ ਪਾਈ ਹੈ। ਕਿਰਤ ਕਰ ਵੰਡ ਛਕਣਾ, ਨਾਮ ਜਪਣਾ ਹੀ ਵਡਿਆਈ ਹੈ।
ਆਪਣੀ ਹਿਸਟਰੀ ਤੇ ਬੋਲਣ ਨੂੰ ਜੀ ਕਰਦਾ ਸੀ, ਸੌਰੀ ਦਾ ਥੋੜਾ ਟਾਈਮ ਜ਼ਿਆਦਾ ਲੈ ਲਿਆ, ਮੇਰਾ ਧਿਆਨ ਨਹੀਂ ਹੋਇਆ। ਫੇਰ ਕਿਤੇ ਮੌਕਾ ਮਿਲਿਆ। ਇੱਦਾਂ ਦੇ ਮੌਕੇ ਬਹੁਤ ਘੱਟ ਮਿਲਦੇ ਜੀਵਨ 'ਚ, ਜਿੱਥੇ ਸੰਘਰਸ਼ ਕਰਕੇ ਲੋਕ ਬੈਠੇ ਹੋਣ, ਜਿੱਥੇ ਪੂਰਾ ਗਿਆਨ ਮੰਡਲ ਬੈਠਾ ਹੋਵੇ, ਉੱਥੇ ਬੜਾ ਕੁਝ ਆਪਣਾ ਦੱਸਣਾ ਪੈਂਦਾ, ਉਹਨਾਂ ਨੂੰ ਸੁਣਨਾ ਪੈਂਦਾ ਔਰ ਇਹ ਸੁਣ ਕੇ ਗਾਹਾਂ ਵੰਡਣਾ ਵੀ ਪੈਂਦਾ। ਸੋ ਮੈਂ ਸੰਧੂ ਸਾਹਿਬ ਨਾਲ ਇਸ ਗੱਲ ਤੇ ਸਹਿਮਤ ਹਾਂ। ਵੈਸੇ ਤਾਂ ਇਹ ਮੇਰੇ ਛੋਟੇ ਭਰਾ ਨੇ, ਪਰਿਵਾਰਕ ਰਿਸ਼ਤੇ ਵਾਂਗ ਰਹਿੰਦੇ ਆ, ਕਦੀ ਕਾਲ ਆਵੇ, ਕਦੀ ਬੁਲਾਇਆ ਜਾਵੇ, 24 ਘੰਟੇ ਹਾਜ਼ਰ। ਇਹਨਾਂ ਨੇ ਮੈਨੂੰ ਅੱਜ 10:45 ਵਜੇ ਕਹਿ ਤਾ, ਮੈਂ 10 ਵੱਜ ਕੇ 35 ਮਿੰਟ ਤੇ ਇੱਥੇ ਆ ਗਿਆ, ਮੈਨੂੰ ਲੋਕੇਸ਼ਨ ਦਾ ਪਤਾ ਨਹੀਂ ਸੀ। ਚਲੋ, ਸੋ ਅੰਤ ਵਿੱਚ ਮੈਂ ਆਸ ਕਰਦਾ ਬਈ ਅਸੀਂ 85 ਤੇ ਵੀ ਤੁਹਾਨੂੰ ਪੱਕਾ ਹੀ ਮਿਲਾਂਗੇ। ਉਹਦਾ ਕਾਰਨ ਆ, ਵਿਸ਼ਵਾਸ ਹੈ।
ਤੁਸੀਂ ਵੀ ਏਦਾਂ ਕਰਿਆ।
ਦੁਬਾਰਾ। ਮੈਂ ਕਰਨੈਲ ਸਿੰਘ ਸੰਧੂ, ਪੰਜਾਬ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਦਾ ਸਲਾਹਕਾਰ, ਸਰਪ੍ਰਸਤ। ਅਸੀਂ ਅੱਜ ਪੈਨਸ਼ਨਰ ਦਿਵਸ ਮਨਾ ਰਹੇ ਹਾਂ ਕਿਉਂਕਿ ਸਾਡੇ ਪੁਰਖਿਆਂ ਨੇ ਲੜ ਕੇ ਸਰਕਾਰ ਤੋਂ ਪੈਨਸ਼ਨ ਮਨਜ਼ੂਰ ਕਰਾਈ ਸੀ। ਪਹਿਲਾਂ ਸਿਰਫ ਡਿਫੈਂਸ ਤੇ ਰੇਲਵੇ ਨੂੰ ਸਿਰਫ ਪੈਨਸ਼ਨ ਹੁੰਦੀ ਸੀਗੀ ਔਰ ਜਿਹੜੀ ਉਹ ਪੈਨਸ਼ਨ ਆ, ਫਿਰ ਸਰਕਾਰ ਨੇ ਵਾਪਸ ਲੈਣੀ ਜਦੋਂ ਸ਼ੁਰੂ ਕੀਤੀ ਤੇ ਸੁਪਰੀਮ ਕੋਰਟ ਤੱਕ ਇੱਕ ਸਾਡੇ ਸਾਥੀ ਨਕਾਰਾ ਸੀ, ਉਹਨੇ ਕੇਸ ਲੜਿਆ ਤੇ 82 'ਚ ਉਹਦਾ ਡਿਸੀਜਨ ਹੋਇਆ। ਸਰਕਾਰ ਨੇ ਕਿਹਾ ਪੈਨਸ਼ਨ ਕੋਈ ਖੈਰਾਤ ਨਹੀਂ ਹੈਗੀ, ਇਹ ਜਿਹੜੀ ਸਾਡੀ ਡੈਫਰਡ ਵੇਜ ਹੈ, ਜਿਹੜੇ ਸਾਡੇ ਰੋਕੇ ਹੋਏ ਪੈਸੇ ਆ, ਉਹ ਆ ਜਿਹੜੀ ਅਸੀਂ ਸੇਵਾ ਦਿੱਤੀ ਆ, ਤੇ ਪੈਨਸ਼ਨ ਆ ਹਰ ਹਾਲ ਵਿੱਚ ਦੇਣੀ ਬਣਦੀ ਆ। ਪਰ ਅੱਜ ਜਿਹੜੀ ਸਰਕਾਰ ਆ, ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵੀ ਦਰਕਿਨਾਰ ਕਰਕੇ 1/1/4 ਤੋਂ ਪੈਨਸ਼ਨ ਬੰਦ ਕਰ ਦਿੱਤੀ ਆ। ਅਸੀਂ ਉਹ 82 ਵਾਲਾ ਜਿਹੜਾ ਫੈਸਲਾ ਹੋਇਆ ਸੁਪਰੀਮ ਕੋਰਟ ਦਾ, ਉਹਦੇ ਆਧਾਰ ਦੇ ਉੱਤੇ ਹਰ ਸਾਲ ਦਸੰਬਰ ਦੇ ਵਿੱਚ ਪੈਨਸ਼ਨਰ ਦਿਵਸ ਮਨਾਉਂਦੇ ਆ ਤੇ ਉਹਨਾਂ ਸਾਥੀਆਂ ਨੂੰ ਜਿਹੜੇ ਪਹਿਲਾਂ ਅਸੀਂ ਮਨਾਉਂਦੇ ਹੁੰਦੇ ਸੀ 80 ਸਾਲ ਵਾਲੇ ਸਨਮਾਨਿਤ ਕਰਦੇ ਸੀ, ਹੁਣ 75 ਸਾਲ ਤੋਂ ਅਸੀਂ ਸਨਮਾਨਿਤ ਕਰਨਾ ਸ਼ੁਰੂ ਕਰਦੇ ਹਾਂ। ਤੇ ਸਾਰੇ ਸਾਥੀਆਂ ਨੂੰ ਕਹਿੰਦੇ ਆ ਵੀ ਇਹ ਪੈਨਸ਼ਨ ਬਚਾਉਣ ਦੇ ਲਈ ਜਿਹੜੀ ਸਾਡੇ ਬੱਚਿਆਂ ਤੋਂ ਖੋਹ ਲਈ ਆ, ਜਿਹੜਾ ਸਾਡਾ ਹੱਕ ਆ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਵੀ ਹੱਕ ਹੈ, ਉਹ ਜਿਹੜੀ ਪੈਨਸ਼ਨ ਬਚਾਉਣ ਲਈ ਸਾਨੂੰ ਕਾਰਜਸ਼ੀਲ ਰਹਿਣਾ ਚਾਹੀਦਾ। ਔਰ ਅਸੀਂ ਇਸ ਗੱਲ ਲਈ ਦ੍ਰਿੜ ਹਾਂ ਕਿ ਜਿੰਨਾ ਚਿਰ ਸਾਹ ਆ ਟਿਕ ਕੇ ਨਹੀਂ ਬੈਠਾਂਗੇ, ਸਰਕਾਰ ਨੂੰ ਪੈਨਸ਼ਨ ਬੰਦ ਕਰਨ ਨਹੀਂ ਦੇਵਾਂਗੇ ਤੇ ਜੇ ਸਰਕਾਰ ਪੈਨਸ਼ਨ ਬੰਦ ਕਰਦੀ ਹੈ, ਸਰਕਾਰ ਨੂੰ ਤੁਰਦਾ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।